ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਮਾਜਵਾਦ। ਪੰਜਾਬ ਸਰਕਾਰ ਵੱਲੋਂ ਕੁਝ ਅਹਿਮ ਮੁੱਦੇ ਚੁੱਕੇ ਗਏ ਨੇ ਜੋ ਕਿ ਬਹੁਤ ਹੀ ਸ਼ਲਾਘਾਯੋਗ ਨੇ। ਭਾਵੇਂ ਕਿ ਇਹ ਮੁੱਦੇ ਉਦੋਂ ਹੀ ਚੁੱਕ ਲੈਣੇ ਚਾਹੀਦੇ ਸੀ ਜਦੋਂ ਸਰਕਾਰ ਪੰਜਾਬ ਦੀ ਕਮਾਨ ਸੰਭਾਲੀ ਸੀ ਇਹਨਾਂ ਨੇ। ਜਦੋਂ ਹੁਣ ਲੋਕ ਸਭਾ ਚੋਣਾਂ ਵਿੱਚ ਲੋਕਾਂ ਨੇ ਇਹਨਾਂ ਵੱਲੋਂ ਕੀਤੇ ਗਏ ਵਾਅਦਿਆਂ ਦੇ ਉੱਤੇ ਇਹ ਖਰੇ ਨਹੀਂ ਉਤਰੇ ਤੇ ਲੋਕਾਂ ਨੇ ਇਹਨਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਫਤਵੇ ਦਿੱਤੇ ਨੇ, ਉਸ ਤੋਂ ਇਹ ਸਰਕਾਰ ਜਾਗ ਗਈ ਹੈ। ਦੇਰ ਆਏ ਦਰੁਸਤ ਆਏ। ਤੇ ਬੜਾ ਵਧੀਆ ਕਦਮ ਹੁਣ ਇਹਨਾਂ ਨੇ ਫੇਰ ਦੁਬਾਰਾ ਚੁੱਕਿਆ ਹੈ, ਜਿਵੇਂ ਕਿ ਇਹਨਾਂ ਨੇ ਨਸ਼ਿਆਂ ਦੇ ਬਰਖਲਾਫ ਜਿਹੜੀ ਸ਼ੁਰੂ ਤੋਂ ਆਵਾਜ਼ ਉਠਾਈ ਸੀ, ਜਦੋਂ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ 92 ਦੀਆਂ 92 ਸੀਟਾਂ ਦਿੱਤੀਆਂ ਸਨ, ਇਹਨਾਂ ਦੀ ਝੋਲੀ ਪਾਈਆਂ ਸਨ। ਇਹਨਾਂ ਨੇ ਬਹੁਤ ਅਹਿਮ ਮਸਲੇ ਤੇ ਮੁੱਦਿਆਂ ਨੂੰ ਪੂਰਾ ਕਰਨ ਵਾਸਤੇ ਪੰਜਾਬ ਦੀ ਜਨਤਾ ਨਾਲ ਕੁਝ ਵਾਅਦੇ ਮੁਕੱਰਰ ਕੀਤੇ ਸੀ ਤੇ ਉਹਨਾਂ ਵਾਅਦਿਆਂ ਦੇ ਵਿੱਚੋਂ ਸਭ ਤੋਂ ਇੱਕ ਜਿਹੜਾ ਅਹਿਮ ਤੇ ਗੰਭੀਰ ਚਿੰਤਾ ਦਾ ਵਿਸ਼ਾ ਵਾਲਾ ਮੁੱਦਾ ਸੀ, ਉਹ ਸੀ ਨਸ਼ਿਆਂ ਦੇ ਉੱਤੇ ਰੋਕ ਲਾਉਣੀ। ਜਿਵੇਂ ਕਿ ਪੰਜਾਬ ਦੀਆਂ 99% ਮਾਵਾਂ ਨੇ ਜਿਹੜੀਆਂ, ਉਹ ਇਸ ਜਿਹੜਾ ਮਸਲਾ ਇਹਨਾਂ ਨੇ ਇਹ ਮੁੱਦਾ ਚੁੱਕਿਆ ਸੀ ਕਿ ਅਸੀਂ ਨਸ਼ਿਆਂ ਤੇ ਰੋਕ ਲਾਵਾਂਗੇ, ਇਹਨਾਂ ਦੇ ਸਮਰਥਨ ਵਿੱਚ ਸਨ, ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਉਹਨਾਂ ਦੇ ਪੰਜਾਬ ਦੇ ਪੁੱਤਾਂ ਦੀ ਰਾਖੀ ਕਰਨਗੇ, ਇਹ ਸਰਕਾਰ ਰਾਖੀ ਕਰੂਗੀ। ਤੇ ਉਹਨਾਂ ਦੇ ਜਿਹੜੇ ਪੁੱਤ ਨਸ਼ਿਆਂ ਦੇ ਵਿੱਚ ਗਰਕ ਹੋ ਗਏ ਨੇ ਕੁਝ ਧਨਾਢ ਲੋਕਾਂ ਵੱਲੋਂ, ਜਿਨ੍ਹਾਂ ਨੇ ਕਿ ਇਹ ਆਪਣਾ ਵਪਾਰ ਬਣਾ ਲਿਆ ਨਿੱਜੀ ਤੌਰ ਤੇ, ਆਪਣੇ ਬੱਚੇ ਤੇ ਉਹਨਾਂ ਨੇ ਬਾਹਰ ਕੰਟਰੀਆਂ ਵਿੱਚ ਸੈੱਟ ਕਰ ਲਏ ਨੇ ਤੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਆ, ਉਹਨਾਂ ਨੂੰ ਗਰਕ ਵਿੱਚ, ਦਲਦਲ ਵਿੱਚ ਧੱਕ ਦਿੱਤਾ ਗਿਆ ਹੈ। ਸੋ ਹੁਣ ਵੀ ਦੇਰ ਆਏ ਦਰੁਸਤ ਆਏ ਵਾਲੀ ਗੱਲ ਹੈ। ਭਗਵੰਤ ਮਾਨ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਪ੍ਰਸ਼ਾਸਨ ਨੂੰ ਫਿਰ ਹੁਕਮ ਦਿੱਤੇ ਗਏ ਨੇ ਕਿ ਜਿਹੜੇ ਨਸ਼ਾ ਤਸਕਰ ਲੋਕ ਨੇ ਤੇ ਜਿਹੜੇ ਅਗਾਂਹ ਉਹਨਾਂ ਨੂੰ ਛੋਟੇ-ਛੋਟੇ ਬ੍ਰਾਂਚਾਂ ਦੇ ਵਿੱਚ ਵੰਡ ਕੇ ਉਹ ਨਸ਼ਾ ਸਪਲਾਈ ਕਰਦੇ ਨੇ, ਉਹਨਾਂ ਨੂੰ ਮੁੜ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਜਾਵੇ ਤਾਂ ਕਿ ਨਸ਼ੇ ਦੇ ਉੱਤੇ ਰੋਕ ਲੱਗ ਸਕੇ। ਭਾਵੇਂ ਕਿ ਇਹ ਬਹੁਤ ਵਧੀਆ ਉਪਰਾਲਾ ਹੈ, ਸ਼ਲਾਘਾਯੋਗ ਉਪਰਾਲਾ ਹੈ, ਬਹੁਤ ਬੁੱਧੀਜੀਵੀਆਂ ਨੇ ਇਸ ਨੂੰ ਸਲਾਹਿਆ ਵੀ ਹੈ, ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਵਾਂ ਕਿ ਜੇ ਇਸ ਉਪਰਾਲੇ ਦੌਰਾਨ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਚੁੱਕ ਕੇ, ਬੇਸਹਾਰਾ ਲੋਕਾਂ ਦੇ ਬੱਚਿਆਂ ਨੂੰ ਚੁੱਕ ਕੇ, ਜੋ ਪਹਿਲਾਂ ਹੀ ਆਰਥਿਕ ਤੰਗੀ ਤੇ ਨਸ਼ੇ ਦੇ ਆਦੀ ਹੋ ਚੁੱਕੇ ਨੇ, ਉਹਨਾਂ ਬੱਚਿਆਂ ਨੂੰ ਚੁੱਕ ਕੇ ਜੇਲ੍ਹਾਂ ਵਿੱਚ ਜੇ ਡੱਕ ਦਿੱਤਾ ਜਾਵੇ, ਕੀ ਨਸ਼ਾ ਪੰਜਾਬ ਵਿੱਚੋਂ ਖਤਮ ਹੋ ਜਾਵੇਗਾ? ਇਹ ਗੱਲ ਵਿਚਾਰਨ ਵਾਲੀ ਹੈ ਕਿ ਨਸ਼ਾ ਪੰਜਾਬ ਵਿੱਚੋਂ ਬਿਲਕੁਲ ਖਤਮ ਨਹੀਂ ਹੋਵੇਗਾ।
ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਨੇ, ਮਾਨਸਿਕ ਰੋਗ ਉਹਨਾਂ ਨੂੰ ਲੱਗ ਚੁੱਕਾ ਹੈ, ਕਿ ਉਹ ਬੰਦੇ ਜੇਲ੍ਹ ਵਿੱਚ ਡੱਕ ਦਿੱਤੇ ਜਾਣਗੇ ਤੇ ਜਿਹੜੇ ਲੋਕ ਨਸ਼ਾ ਵੇਚ ਰਹੇ ਨੇ ਵੱਡੇ ਲੈਵਲ ਦੇ ਉੱਤੇ, ਤੇ ਉਹ ਤੇ ਆਉਣ ਵਾਲੀ ਜਨਰੇਸ਼ਨ ਦੇ ਵਿੱਚ, ਆਉਣ ਵਾਲੀ ਜਨਰੇਸ਼ਨ ਨੂੰ ਫੇਰ ਦੁਬਾਰਾ ਨਸ਼ੇ ਤੇ ਲਾ ਦੇਣਗੇ। ਤੇ ਕੀ ਆਪਾਂ ਇਹ ਮੰਨ ਸਕਦੇ ਹਾਂ ਕਿ ਇਹ ਨਸ਼ਾ ਇਸ ਤਰੀਕੇ ਨਾਲ ਖਤਮ ਹੋ ਸਕਦਾ ਹੈ? ਸੋ ਸਾਥੀਓ, ਸਭ ਤੋਂ ਵੱਡੀ ਗੱਲ ਉਹ ਆ, ਜਿਹੜੇ ਵੱਡੇ ਮਗਰਮੱਛ ਨੇ, ਜਿਹੜੇ ਵੱਡੇ ਲੈਵਲ ਦੇ ਉੱਤੇ ਨਸ਼ੇ ਦਾ ਵਪਾਰ ਕਰ ਰਹੇ ਨੇ, ਜਿਨ੍ਹਾਂ ਨੇ ਆਪਣੀਆਂ ਨਿੱਜੀ ਪ੍ਰਾਪਰਟੀਆਂ ਬਣਾ ਲਈਆਂ ਨੇ ਨਸ਼ੇ ਨੂੰ ਵੇਚ ਕੇ, ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਨਾ ਚਾਹੀਦਾ ਹੈ, ਵੱਡੇ ਮਗਰਮੱਛਾਂ ਨੂੰ ਬੰਦ ਕਰਨਾ ਚਾਹੀਦਾ ਹੈ, ਤਾਂ ਇਹ ਨਸ਼ਾ ਬੰਦ ਹੋ ਸਕਦਾ ਹੈ। ਗਰੀਬ ਪਰਿਵਾਰ ਦੇ ਬੱਚਿਆਂ ਨੂੰ ਤੁਸੀਂ ਜੇਲ੍ਹਾਂ ਵਿੱਚ ਬੰਦ ਕਰ ਦਿਓ, ਗਰੀਬ ਤਬਕੇ ਦੇ ਲੋਕਾਂ ਨੂੰ ਤੁਸੀਂ, ਨਸ਼ਾ ਕਰਨ ਵਾਲੇ ਉਹਨਾਂ ਰੋਗੀਆਂ ਨੂੰ ਤੁਸੀਂ ਜੇਲ੍ਹਾਂ ਵਿੱਚ ਬੰਦ ਕਰ ਦਿਓ, ਕੀ ਨਸ਼ਾ ਵੇਚਣ ਵਾਲੇ ਜਿਹੜੇ ਵਪਾਰੀ ਲੋਕ ਨੇ, ਉਹ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਨਸ਼ੇ ਉੱਤੇ ਲਾ ਦੇਣਗੇ? ਕੋਈ ਫਰਕ ਨਹੀਂ ਪਵੇਗਾ, ਨਸ਼ਾ ਜਿਉਂ ਦਾ ਤਿਉਂ ਰਹੇਗਾ। ਸੋ ਮੇਰੀ ਹੱਥ ਬੰਨ੍ਹ ਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਪੰਜਾਬੀਆਂ ਵੱਲੋਂ ਕਿ ਉਹ ਨਸ਼ੇ ਦੇ ਉਹਨਾਂ ਵੱਡੇ ਤਸਕਰਾਂ ਨੂੰ ਕਾਬੂ ਕਰੇ, ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰੇ, ਜਿਹੜੇ ਕਿ ਨਸ਼ੇ ਉੱਤੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ, ਦੂਸਰੀ ਕਮਿਊਨਿਟੀ ਦੇ ਬੱਚਿਆਂ ਨੂੰ ਲਾ ਕੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਨੇ। ਉਹਨਾਂ ਲੋਕਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਨ ਦੀ ਜ਼ਰੂਰਤ ਆ। ਸੋ ਭਗਵੰਤ ਮਾਨ ਜੀ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ ਕਿ ਉਹਨਾਂ ਨੂੰ ਪਤਾ ਲੱਗੇ। ਇਹ ਬੇਨਤੀ ਆ ਸਾਰੇ ਪੰਜਾਬ ਵੱਲੋਂ ਕਿ ਉਹਨਾਂ ਲੋਕਾਂ ਨੂੰ ਜੇਲ੍ਹਾਂ ਵਿੱਚ ਬੰਦ ਕਰੋ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਮਾਜਵਾਦ। ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਮਾਜਵਾਦ। ਪੰਜਾਬ ਸਰਕਾਰ ਵੱਲੋਂ ਕੁਝ ਅਹਿਮ ਮੁੱਦੇ ਚੁੱਕੇ ਗਏ ਨੇ ਜੋ ਕਿ ਬਹੁਤ ਹੀ ਸ਼ਲਾਘਾਯੋਗ ਨੇ। ਭਾਵੇਂ ਕਿ ਇਹ ਮੁੱਦੇ ਉਦੋਂ ਹੀ ਚੁੱਕ ਲੈਣੇ ਚਾਹੀਦੇ ਸੀ ਜਦੋਂ ਸਰਕਾਰ ਪੰਜਾਬ ਦੀ ਕਮਾਨ ਸੰਭਾਲੀ ਸੀ ਇਹਨਾਂ ਨੇ। ਜਦੋਂ ਹੁਣ ਲੋਕ ਸਭਾ ਚੋਣਾਂ ਵਿੱਚ ਲੋਕਾਂ ਨੇ ਇਹਨਾਂ ਵੱਲੋਂ ਕੀਤੇ ਗਏ ਵਾਅਦਿਆਂ ਦੇ ਉੱਤੇ ਇਹ ਖਰੇ ਨਹੀਂ ਉਤਰੇ ਤੇ ਲੋਕਾਂ ਨੇ ਇਹਨਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਫਤਵੇ ਦਿੱਤੇ ਨੇ, ਉਸ ਤੋਂ ਇਹ ਸਰਕਾਰ ਜਾਗ ਗਈ ਹੈ। ਦੇਰ ਆਏ ਦਰੁਸਤ ਆਏ ਤੇ ਬੜਾ ਵਧੀਆ ਕਦਮ ਹੁਣ ਇਹਨਾਂ ਲਾਉਣੀ, ਜਿਵੇਂ ਕਿ ਪੰਜਾਬ ਦੀਆਂ 99% ਮਾਵਾਂ ਨੇ ਜਿਹੜੀਆਂ, ਉਹ ਇਸ ਜਿਹੜਾ ਮਸਲਾ ਇਹਨਾਂ ਨੇ ਇਹ ਮੁੱਦਾ ਚੁੱਕਿਆ ਸੀ ਕਿ ਅਸੀਂ ਨਸ਼ਿਆਂ ਤੇ ਰੋਕ ਲਾਵਾਂਗੇ, ਇਹਨਾਂ ਦੇ ਸਮਰਥਨ ਵਿੱਚ ਸਨ, ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਉਹਨਾਂ ਦੇ ਪੰਜਾਬ ਦੇ ਪੁੱਤਾਂ ਦੀ ਰਾਖੀ ਕਰਨਗੇ, ਇਹ ਸਰਕਾਰ ਰਾਖੀ ਕਰੂਗੀ। ਤੇ ਉਹਨਾਂ ਦੇ ਜਿਹੜੇ ਪੁੱਤ ਨਸ਼ਿਆਂ ਦੇ ਵਿੱਚ ਗਰਕ ਹੋ ਗਏ ਨੇ ਕੁਝ ਧਨਾਢ ਲੋਕਾਂ ਵੱਲੋਂ, ਜਿਨ੍ਹਾਂ ਨੇ ਕਿ ਇਹ ਆਪਣਾ ਵਪਾਰ ਬਣਾ ਲਿਆ ਨਿੱਜੀ ਤੌਰ ਤੇ, ਆਪਣੇ ਬੱਚੇ ਤੇ ਉਹਨਾਂ ਨੇ ਬਾਹਰ ਕੰਟਰੀਆਂ ਵਿੱਚ ਸੈੱਟ ਕਰ ਲਏ ਨੇ, ਤੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਆ, ਉਹਨਾਂ ਨੂੰ ਗਰਕ ਵਿੱਚ, ਦਲਦਲ ਵਿੱਚ ਧੱਕ ਦਿੱਤਾ ਗਿਆ ਹੈ। ਸੋ ਹੁਣ ਵੀ ਦੇਰ ਆਏ ਦਰੁਸਤ ਆਏ ਵਾਲੀ ਗੱਲ ਹੈ। ਭਗਵੰਤ ਮਾਨ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਪ੍ਰਸ਼ਾਸਨ ਨੂੰ ਫਿਰ ਹੁਕਮ ਦਿੱਤੇ ਗਏ ਨੇ ਕਿ ਜਿਹੜੇ ਨਸ਼ਾ ਤਸਕਰ ਲੋਕ ਨੇ ਤੇ ਜਿਹੜੇ ਅਗਾਂਹ ਉਹਨਾਂ ਨੂੰ ਛੋਟੇ-ਛੋਟੇ ਬ੍ਰਾਂਚਾਂ ਦੇ ਵਿੱਚ ਵੰਡ ਕੇ ਉਹ ਨਸ਼ਾ ਸਪਲਾਈ ਕਰਦੇ ਨੇ, ਉਹਨਾਂ ਨੂੰ ਮੁੜ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਜਾਵੇ ਤਾਂ ਕਿ ਨਸ਼ੇ ਦੇ ਉੱਤੇ ਰੋਕ ਲੱਗ ਸਕੇ। ਭਾਵੇਂ ਕਿ ਇਹ ਬਹੁਤ ਵਧੀਆ ਉਪਰਾਲਾ ਹੈ, ਸ਼ਲਾਘਾਯੋਗ ਉਪਰਾਲਾ ਹੈ, ਬਹੁਤ ਬੁੱਧੀਜੀਵੀਆਂ ਨੇ ਇਸ ਨੂੰ ਸਲਾਹਿਆ ਵੀ ਹੈ, ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਵਾਂ ਕਿ ਜੇ ਇਸ ਉਪਰਾਲੇ ਦੌਰਾਨ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਚੁੱਕ ਕੇ, ਬੇਸਹਾਰਾ ਲੋਕਾਂ ਦੇ ਬੱਚਿਆਂ ਨੂੰ ਚੁੱਕ ਕੇ, ਜੋ ਪਹਿਲਾਂ ਹੀ ਆਰਥਿਕ ਤੰਗੀ ਤੇ ਨਸ਼ੇ ਦੇ ਆਦੀ ਹੋ ਚੁੱਕੇ ਨੇ, ਉਹਨਾਂ ਬੱਚਿਆਂ ਨੂੰ ਚੁੱਕ ਕੇ ਜੇਲ੍ਹਾਂ ਵਿੱਚ ਜੇ ਡੱਕ ਦਿੱਤਾ ਜਾਵੇ, ਕੀ ਨਸ਼ਾ ਪੰਜਾਬ ਵਿੱਚੋਂ ਖਤਮ ਹੋ ਜਾਵੇਗਾ? ਇਹ ਗੱਲ ਵਿਚਾਰਨ ਵਾਲੀ ਹੈ ਕਿ ਨਸ਼ਾ ਪੰਜਾਬ ਵਿੱਚੋਂ ਬਿਲਕੁਲ ਖਤਮ ਨਹੀਂ ਹੋਵੇਗਾ। ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਨੇ, ਮਾਨਸਿਕ ਰੋਗ ਉਹਨਾਂ ਨੂੰ ਲੱਗ ਚੁੱਕਾ ਹੈ, ਕਿ ਉਹ ਬੰਦੇ ਜੇਲ੍ਹ ਵਿੱਚ ਡੱਕ ਦਿੱਤੇ ਜਾਣਗੇ ਤੇ ਜਿਹੜੇ ਲੋਕ ਨਸ਼ਾ ਵੇਚ ਰਹੇ ਨੇ ਵੱਡੇ ਲੈਵਲ ਦੇ ਉੱਤੇ, ਤੇ ਉਹ ਤੇ ਆਉਣ ਵਾਲੀ ਜਨਰੇਸ਼ਨ ਦੇ ਵਿੱਚ, ਆਉਣ ਵਾਲੀ ਜਨਰੇਸ਼ਨ ਨੂੰ ਫੇਰ ਦੁਬਾਰਾ ਨਸ਼ੇ ਤੇ ਲਾ ਦੇਣਗੇ। ਤੇ ਕੀ ਆਪਾਂ ਇਹ ਮੰਨ ਸਕਦੇ ਹਾਂ ਕਿ ਇਹ ਨਸ਼ਾ ਇਸ ਤਰੀਕੇ ਨਾਲ ਖਤਮ ਹੋ ਸਕਦਾ ਹੈ? ਸੋ ਸਾਥੀਓ, ਸਭ ਤੋਂ ਵੱਡੀ ਗੱਲ ਉਹ ਆ, ਜਿਹੜੇ ਵੱਡੇ ਮਗਰਮੱਛ ਨੇ, ਜਿਹੜੇ ਵੱਡੇ ਲੈਵਲ ਦੇ ਉੱਤੇ ਨਸ਼ੇ ਦਾ ਵਪਾਰ ਕਰ ਰਹੇ ਨੇ, ਜਿਨ੍ਹਾਂ ਨੇ ਆਪਣੀਆਂ ਨਿੱਜੀ ਪ੍ਰਾਪਰਟੀਆਂ ਬਣਾ ਲਈਆਂ ਨੇ ਨਸ਼ੇ ਨੂੰ ਵੇਚ ਕੇ, ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਨਾ ਚਾਹੀਦਾ ਹੈ, ਵੱਡੇ ਮਗਰਮੱਛਾਂ ਨੂੰ ਬੰਦ ਕਰਨਾ ਚਾਹੀਦਾ ਹੈ, ਤਾਂ ਇਹ ਨਸ਼ਾ ਬੰਦ ਹੋ ਸਕਦਾ ਹੈ। ਗਰੀਬ ਪਰਿਵਾਰ ਦੇ ਬੱਚਿਆਂ ਨੂੰ ਤੁਸੀਂ ਜੇਲ੍ਹਾਂ ਵਿੱਚ ਬੰਦ ਕਰ ਦਿਓ, ਗਰੀਬ ਤਬਕੇ ਦੇ ਲੋਕਾਂ ਨੂੰ ਤੁਸੀਂ, ਨਸ਼ਾ ਕਰਨ ਵਾਲੇ ਉਹਨਾਂ ਰੋਗੀਆਂ ਨੂੰ ਤੁਸੀਂ ਜੇਲ੍ਹਾਂ ਵਿੱਚ ਬੰਦ ਕਰ ਦਿਓ, ਕੀ ਨਸ਼ਾ ਵੇਚਣ ਵਾਲੇ ਜਿਹੜੇ ਵਪਾਰੀ ਲੋਕ ਨੇ, ਉਹ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਨਸ਼ੇ ਉੱਤੇ ਲਾ ਦੇਣਗੇ? ਕੋਈ ਫਰਕ ਨਹੀਂ ਪਵੇਗਾ, ਨਸ਼ਾ ਜਿਉਂ ਦਾ ਤਿਉਂ ਰਹੇਗਾ। ਸੋ ਮੇਰੀ ਹੱਥ ਬੰਨ੍ਹ ਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਪੰਜਾਬੀਆਂ ਵੱਲੋਂ ਕਿ ਉਹ ਨਸ਼ੇ ਦੇ ਉਹਨਾਂ ਵੱਡੇ ਤਸਕਰਾਂ ਨੂੰ ਕਾਬੂ ਕਰੇ, ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰੇ, ਜਿਹੜੇ ਕਿ ਨਸ਼ਾ ਨਸ਼ੇ ਉੱਤੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ, ਦੂਸਰੀ ਕਮਿਊਨਿਟੀ ਦੇ ਬੱਚਿਆਂ ਨੂੰ ਲਾ ਕੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਨੇ, ਉਹਨਾਂ ਲੋਕਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਨ ਦੀ ਜ਼ਰੂਰਤ ਆ। ਸੋ ਭਗਵੰਤ ਮਾਨ ਜੀ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ ਕਿ ਉਹਨਾਂ ਨੂੰ ਪਤਾ ਲੱਗੇ। ਇਹ ਬੇਨਤੀ ਆ ਸਾਰੇ ਪੰਜਾਬ ਵੱਲੋਂ ਕਿ ਉਹਨਾਂ ਲੋਕਾਂ ਨੂੰ ਜੇਲ੍ਹਾਂ ਵਿੱਚ ਬੰਦ ਕਰੋ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਮਾਜਵਾਦ।